ਅੱਤਤਵ ਦੇ ਰਹਿਣ ਵਾਲੇ ਜੱਲੋ ਕੇ ਦੇ ਪਿੰਡ ਜੱਲੋ ਕੇ ਰਹਿਣ ਵਾਲੇ ਹਾਂ ਹਾਂ ਕੀ ਹੋਇਆ ਤੁਹਾਡੇ ਨਾਲ ਸਾਡੇ ਨਾਲ ਰਾਤ ਨੂੰ ਮੈਂ ਕੱਲੀ ਸੀ ਘਰੇ ਰਾਤ ਨੂੰ ਗੇਟ ਸਾਡਾ ਖੜਕਿਆ ਦੂਜੇ ਸਾਡੇ ਕੋਲ ਆ ਗਏ ਹਾਂ ਕੱਲੀ ਸੀ ਹੋਰ ਵੀ ਤਿਵਾਰੇਗਾ ਹੋਰ ਨਹੀਂ ਸੀ ਮੇਰੇ ਘਰ ਵਾਲੇ ਸੀ ਘਰੇ ਦੂਜੇ ਵਿਆਹ ਤੇ ਗਏ ਹੋਏ ਸੀ ਤੇ ਗੇਟ ਖੁੱਲਕਾ ਤੇ ਮੈਂ ਕਿਹਾ ਹਰੇ ਪੱਦ ਗਈ ਗਈ ਮੈਂ ਗੇਟ ਕੋਲ ਆ ਤੇ ਮੇਰੇ ਘਰ ਦੇ ਆ ਗਏ ਨੇ ਤੇ ਉਸ ਤੋਂ ਬਾਅਦ ਉਹਨਾਂ ਨੇ 2-3 ਜਣੇ ਆਏ ਸੀ ਅੰਦਰ ਗੇਟ ਦਵਾ ਦਵਾ ਖੋਲ ਕੇ ਤੇ ਉਹਨਾਂ ਨੇ ਮੈਨੂੰ ਤੱਕਾ ਕੀਤਾ ਇੱਕ ਪਿੱਪਲ ਸਿੰਘ ਨੇ ਤੱਕਾ ਕੀਤਾ ਤੇ ਇੱਕ ਜਿਹੜਾ ਕਾਲੇ ਸਿੰਘ ਨੇ ਬਾਹ ਫੜੀਆਂ ਉਹ ਸਿੰਘ ਕਿੱਥੋਂ ਦਾ ਰਹਿਣ ਵਾਲਾ ਉਹ ਪਿੰਡ ਚਾਂਦੇ ਵਾਲੇ ਦੇ ਟਾਣੀ ਚ ਤੇ ਦੂਜੇ ਬੱਗੇ ਸਿੰਘ ਨੇ ਮੇਰਾ ਮੂੰਹ ਤੱਕੀ ਰੱਖਿਆ ਹੈ ਤੇ ਬੱਕ ਜਿਹੜੀ ਕਾਲੇ ਸਿੰਘ ਨੇ ਮੇਰੀਆਂ ਬਾਹਾਂ ਵਿੱਚ ਫੜੀਆਂ ਰੱਖੀਆਂ ਨੇ ਪਿੱਪਲ ਸਿੰਘ ਨੇ ਮੇਰੇ ਨਾਲ ਤੱਕਾ ਕੀਤਾ ਹੈ ਤੱਕਾ ਕਰਕੇ ਤੇ ਉਹਨੇ ਨੂੰ ਮੈਸ਼ੋਰ ਮਚਾਉਂਦੇ ਹੀ ਆ ਮੇਰੇ ਘਰ ਵਾਲੇ ਉੱਥੇ ਉਹ ਨੇ ਮੇਰਾ ਘਰ ਵਾਲਾ ਪੱਖੇ ਭੁੱਖੇ ਪਿਆ ਉਸ ਤੋਂ ਬਾਅਦ ਮੇਰੇ ਘਰ ਆਉਣ ਤੱਕਾ ਮਾਰ ਕੇ ਭੱਜ ਗਿਆ ਫਿਰ ਮੇਰੇ ਘਰ ਵਾਲਾ ਮਗਰ ਭੱਜਾ ਕੰਧ ਟੁੱਟਾਪ ਕੇ ਫਿਰ ਭੱਜ ਗਿਆ ਮੇਰੇ ਘਰ ਵਾਲ ਨੂੰ ਇੱਟ ਮਾਰੀ ਨੇ ਸੱਟ ਮਾਰ ਕੇ ਫਿਰ ਭੱਜ ਗਿਆ ਸੀ ਤੇ ਅਸੀਂ ਫਿਰ ਮੇਰੇ ਘਰ ਵਾਲਾ ਖੱਟਕਾ ਵੀ ਲੱਗ ਗਈ ਸੀ ਤੇ ਅਸੀਂ ਇਹਨੇ ਮੇਰੇ ਘਰ ਵਾਲ ਨੇ ਫਿਰ ਠਾਇਆ ਵਾਂ ਮਾਂ ਕੇ ਨਹੀਂ ਤੁਹਾਡੇ ਮਰਜ਼ੀ ਦੇ ਬਿਨਾਂ ਜਬਰਦਸਤੀ ਹਾਂ ਮੇਰੇ ਮਰਜ਼ੀ ਤੋਂ ਬਿਨਾਂ ਜਬਰਦਸਤੀ ਕੀਤੀ ਤੇ ਤੁਹਾਨੂੰ ਕਿਸ ਤਰ੍ਹਾਂ ਦੇ ਹਾਲਾਤ ਛੱਡ ਕੇ ਸੀ ਬਹੁਤ ਮਾੜੇ ਹਾਲਾਤ ਸੱਚੀ ਵੇ ਵੇਪਰਦ ਵੇਪਰਦ ਛੱਡ ਗਿਆ ਹਾਂ ਵੇਪਰਦ ਛੱਡ ਗਿਆ ਸੀ ਭੱਜ ਕੇ ਫਰਾਰ ਹੋ ਗਿਆ ਸੀ ਹਾਂ ਭੱਜ ਕੇ ਫਰਾਰ ਹੋ ਕਿਧਰ ਫਰਾਰ ਹੋਏ ਕਿਹੜੀ ਇਧਰੋਂ ਕੰਦ ਵਾਲੇ ਪਾਸੇ ਹੋ ਗਏ ਗੇਟ ਤਾਂ ਨਹੀਂ ਵੇ ਲੱਗਾ ਹਾਂ ਗੇਟ ਲੱਗਾ ਉਹਨਾਂ ਨੇ ਗੇਟ ਲਾ ਲੇ ਗੇਟ ਲਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਗੇਟ ਲਾਇਆ ਸੀ ਗੇਟ ਲਾਤਾ ਸੀ ਉਹਨਾਂ ਨੇ ਉਹਨਾਂ ਨੇ ਗੇਟ ਲਾਤਾ ਤੇ ਉਸ ਤੋਂ ਬਾਅਦ ਫਰਾਰ ਹੋ ਗਏ ਹਾਂ ਭੱਜ ਕੇ ਉਸ ਤੋਂ ਬਾਅਦ ਜਬਰਦਸਤੀ ਕਰਕੇ ਹਾਂ ਜ਼ਬਰਦਸਤੀ ਕਰਕੇ ਥਾਣੇ ਵਾਲਿਆਂ ਤੋਂ ਤੁਹਾਡੇ ਬਿਆਨ ਕਰ ਲੈਣੇ ਹੋਣੇ ਵਾਲੇ ਨੇ ਬਿਆਨ ਕੀ ਕਰ ਲੈਨੇ ਪਰ ਅਗਾ ਕਾਰਵਾਈ ਨਹੀਂ ਕਰਦੇ ਪਰ ਬਿਆਨ ਹੈ ਕਿਹੜੇ ਸਾਹਨੇ ਵਾਲਿਆਂ ਨੇ ਕੀਤਾ ਸਾਧਾਰਣ ਹੈ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਉਹਨਾਂ ਤੇ ਨਾ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਉਹਨੇ ਕੀ ਮੰਗਿਆ ਤੇ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹਾਂ ਕਾਰਵਾਈ ਪਿੱਪਲ ਸਿੰਘ ਤੇ ਤੇ ਕਾਲਾ ਸਿੰਘ ਤੇ ਤੇ ਬੱਗਾ ਸਿੰਘ ਤੇ ਕਾਰਵਾਈ ਹੋਣੀ ਚਾਹੀਦੀ ਹਾਂ ਮੈਨੂੰ ਇਨਸਾਫ ਚਾਹੀਦਾ ਮੇਰੇ ਬੱਚੇ ਰੋਲਦੇ ਫਿਰਦੇ ਪੱਪੇ ਖਾਂਦੇ ਫਿਰਦੇ ਥਾਂ ਥਾਂ ਤੇ ਤੇ ਮੈਨੂੰ ਇਨਸਾਫ ਚਾਹੀਦਾ ਮੇਰੇ ਘਰ ਵਾਲੇ ਨੂੰ ਤੁੱਕੇ ਮੈਨੂੰ ਦਿੰਦੇ ਨੇ। ਤੁਮ ਖੇਦ ਦਰਾਈ। ਹਾਂ। ਤੁਹਾਨੂੰ ਵੀ ਦਿੰਦੇ ਨੇ ਮਾਰ। ਹਾਂ। ਚੇਨਈ। ਸਰੀਕ ਬਿਵਤਾ ਔਰ ਤਨਵੈ ਰੇਪ ਕਰਨ ਦਾ ਮਾਮਲਾ ਆਇਆ ਕੀ ਮਾਮਲਾ ਸੀ? ਜਿਹੜਾ ਇੱਕ ਜਿਵੇਂ ਕੰਪਲੇਂਟ ਆਈ ਸੀ, ਤੋਂ ਐਸ ਪਰ ਜਿਹੜਾ ਹੈਗਾ ਲਾ ਜਿਵੇਂ ਕੋਗਨਿਜ਼ੇਬਲ ਰਿਪੋਰਟ ਦੀ ਕੰਪਲੇਂਟ ਆਂਦੀ ਹੈ। ਤੋਂ ਛੇਤੀ ਛੇਤੀ ਪਰਚਾ ਦਰਜ ਕੀਤਾ ਜਾਂਦਾ ਹੈ। ਇਸ ਲਈ ਇੱਕ ਪਰਚਾ ਨੰਬਰ ਜਿਹੜਾ ਹੈਗਾ 67/ 24 ਦਰਜ ਕੀਤਾ ਗਿਆ ਹੈ ਸਿਦਕਾ ਥਾਣੇ ਵਿੱਚ। ਤੇ ਤਰਤੀ ਜਾਰੀ ਹੈ। छेती तो छेती अशी जुडी तब्बतीस मुकम करांगे धन्यवाद okay.